ਕੋਦਰ ਪੁਲਿਸ ਨੇ ਲੁੱਟਾ ਖੋਹਾਂ ਤੇ ਵਾਹਨ ਚੋਰੀ ਕਰਨ ਵਾਲੇ ਇੱਕ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਕਾਬੂ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਲੁੱਟਾ ਖੋਹਾਂ ਤੇ ਵਾਈਕਲ ਚੋਰੀ ਕਰਨ ਵਾਲੇ ਇਸ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਉਸ ਵੇਲੇ ਕਾਬੂ ਕੀਤਾ ਜਦੋਂ ਨਕੋਦਰ ਸਦਰ ਥਾਣਾ ਮੁਖੀ ਬਲਜਿੰਦਰ ਸਿੰਘ ਅਤੇ ਚੌਕੀ ਇੰਚਾਰਜ ਸ਼ੰਕਰ ਲਵਲਿਨ ਕੁਮਾਰ ਦੀ ਅਗਵਾਈ ਹੇਠ ਇੱਕ ਨਾਕੇ ਦੌਰਾਨ ਇਹਨਾਂ ਤਿੰਨ ਆਰੋਪੀਆਂ ਨੂੰ ਚੋਰੀ ਕੀਤੇ ਵਾਹਨਾ ਸਮੇਤ ਕਾਬੂ ਕੀਤਾ ਗਿਆ ਇਨ ਆਰੋਪੀਆਂ ਕੋਲੋਂ ਚਾਰ ਮੋਟਰਸਾਈਕਲ ਇੱਕ Honda Activa ਅਤੇ ਚਾਰ ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ। ਡੀਐਸਪੀ ਸੁਖਪਾਲ ਸਿੰਘ ਹੁਣਾ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਫੜੇ ਗਏ ਮੁਲਜ਼ਮਾਂ ਨੂੰ ਮਾਨਯੋਗ ਅਦਾਲਤ ਅੱਗੇ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ। ਕੈਮਰਾ ਪਰਸਨ ਸੰਜੀਵ ਸ਼ਰਮਾ ਦੇ ਨਾਲ ਰਾਜੇਸ਼ ਅहीर ਦੀ ਵਿਸ਼ੇਸ਼ ਰਿਪੋਰਟ। ਹਾਂਜੀ ਸਰ। ਇਹ ਜੀ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਰੂਰਲ ਸਰ ਅਰਕਨ ਪੁਲਿਸ ਸੰਖਾਤ ਦੁਆਰਾ ਚਲਾਈ ਗਈ ਜਿਹੜੀ ਇੱਕ ਸਪੈਸ਼ਲ ਮੁਹਿੰਮ ਹੈ ਜੋ ਕਿ ਲੁੱਟਮਖੋਣ ਕਰਨ ਵਾਲੇ ਅਤੇ ਦੂਜੇ ਨਸ਼ਾ ਵਾਲੇ ਦੇ ਖਿਲਾਫ ਚਲਾਈ ਗਈ ਹੈ ਉਸੇ ਤਰ੍ਹਾਂ ਹੀ ਸਦਰ ਪੁਲਿਸ ਨਫੋਦਰ ਨੂੰ ਇੱਕ ਜਿਹੜੀ ਸਫਲਤਾ ਮਿਲੀ ਜਦੇ ਵਿੱਚ ਮਿਤੀ 8 12 ਨੂੰ ਜਿਹੜਾ ਵਾ ਇੱਕ ਇੰਦਰਜੀਤ ਨਾਮ ਦਾ ਵਿਅਕਤੀ ਜੋ ਕਿ ਸ਼ੰਕਰ ਤੋਂ ਆਪਣੀ ਲੈਬਾਰਟਰੀ ਤੋਂ ਕੰਮ ਕਰਕੇ ਆਪਣੇ ਘਰ ਲਿੱਤਰਾਂ ਨੂੰ ਆ ਰਿਹਾ ਸੀ ਤੇ ਰਸਤੇ ਦੇ ਵਿੱਚੋਂ ਉਹ ਘੋਮ ਤਿੰਨ ਜੁਵਨ ਨੌਜਵਾਨਾ ਨੇ ਮੋਬਾਈਲ ਤੇ ਉਹਦਾ ਕੋਈ ਸਮਾਨ ਜਿਹੜਾ ਉਹ ਸਨੈਚ ਕਰ ਲਿਆ ਸੀਗਾ ਉਹਦੇ ਕਾਗਜ਼ਾਤ ਵਗੈਰਾ ਸੋ ਇਹਦੀ ਤਫ਼ਤੀਸ਼ ਜਿਹੜੂ ਐ ਡੋਭਾਈ ਨਾਲ ਕਰਦੇ ਹੋਏ ਐਸ ਐਚ ਓ सदर ਸਰ ਬਲਿੰਦਰ ਸਿੰਘ ਤੇ ਲਵਦੀਨ ਸਬ ਇੰਸਪੈਕਟਰ ਲਵਦੀਨ ਚੌਕੀ ਇੰਚਾਰਜ ਸ਼ੰਕਰ ਇਹਨਾਂ ਨੇ ਜਿਹੜੇ ਇਹਦੇ ਵਿੱਚ ਤਿੰਨ ਬੰਦੇ ਜਿਹੜੇ ਅਰੈਸਟ ਕੀਤੇ ਤੇ ਜਦੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਉਹਨਾਂ ਨੂੰ ਡੰਗਾਈ ਨਾਲ ਉਹਨਾਂ ਕੋਲ ਪੁੱਛਗਿੱਛ ਕੀਤੀ ਗਈ ਤੇ ਉਹਨਾਂ ਕੋਲ ਫਰਦਰ ਜਿਹੜੇ ਆ ਚਾਰ ਮੋਬਾਈਲ ਜਿਹੜੇ ਆ ਟੋਟਲ ਜਿਹੜੇ ਬਰਾਮਦ ਹੋਏ ਜਿਹੜੇ ਇਹਨਾਂ ਨੇ ਵੱਖ-ਵੱਖ ਜਗ੍ਹਾ ਤੋਂ ਖੋਹ ਕੀਤੇ ਸੀਗੇ ਇਹਦੇ ਵਿੱਚ ਕੋਈ ਜ਼ਿਆਦਾਤਰ ਮਵਾਈਂ ਨਕੋਦਰ ਦੇ ਏਰੀਏ ਦੇ ਅ ਪ੍ਰੋਬਲਮ ਕੀਰੀਏ ਵਿੱਚ ਕੋ ਕੀਤੇ ਗਏ ਆ ਔਰ ਜਿਹੜੇ ਚਾਰ ਨਕਲੂ ਮੋਟਰਸਾਈਕਲ ਚੋਰੀ ਸ਼ੋਦਾ ਬਰਾਮਦ ਹੋਏ ਤੇ ਇੱਕ ਐਕਟਿਵਾ ਸਰ ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਜੀ ਇਹ ਤਿੰਨ ਬੰਦੇ ਨੇ ਜੀ ਇਹਦੇ ਵਿੱਚ ਇੱਕ ਵਿਜੇ ਕੁਮਾਰ ਪੁੱਤਰ ਬਲਕਾਰ ਸਿੰਘ ਹੈ ਇੱਕ ਵਿਜੇ ਕੁਮਾਰੀ ਪੁੱਤਰ ਬਿੰਦਰ ਹੈ ਔਰ ਇੱਕ ਰਾਜਨ ਪੁੱਤਰ ਕੁਲਵੰਤ ਸਿੰਘ ਹੈ ਇਹ ਤਿੰਨੇ ਜਣੇ ਜਿਹੜੇ ਮੈਸਮਪੁਰ ਪਿੰਡ ਹੈਗਾ ਮੈਥਪੁਰ ਥਾਣੇ ਦੇ ਉੱਥੇ ਦੇ ਰਹਿਣ ਵਾਲੇ ਆ ਇਹ ਜਿਹੜਾ ਰਾਜਨ ਹੈ ਰਾਜਨ ਦੇ ਉੱਤੇ ਆਲਰੇਡੀ ਹੀ ਦੋ ਜਿਹੜੇ ਸਨੇਚਿੰਗ ਦੇ ਕੇਸ ਜਿਹੜੇ ਰਜਿਸਟਰਡ ਹੈ ਸ਼ਾਹਕੋਟ ਸਣਾ ਐਂਡ ਮੈਥਪੁਰ ਥਾਣੇ ਦੇ ਵਿੱਚ ਸਰ ਇਹਨਾਂ ਦੇ ਹੋਰ ਵੀ ਸਾਥੀ ਹੈਗੇ ਆ ਜੀ ਉਹ ਵੀ ਪੁੱਛਗੇ ਸਰ ਇਹ ਚੱਲ ਰਹੀ ਹੈ ਜੀ ਅਜੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ ਇਹਨਾਂ ਦਾ ਅਸੀਂ ਪੁਲਿਸ ਸਟਾਫ ਲੈ ਕੇ ਤੇ ਡੁਗਾਈ ਨਾਲ ਪੁੱਛਗਿਸ ਕਰਾਂਗੇ ਜਿਹੜੇ ਇਨਵੋਲਡ ਹੋਣਗੇ ਸਾਰੇ ਬੋਕੀਤੇ ਜਾਣਗੇ ਸਰ ਇਹ ਵਾਈਕਲ ਕਿੱਥੋਂ ਚੋਰੀ ਕਰਕੇ ਲਿਆਉਂਦੇ ਸੀ ਇਹ ਵਾਈਕਲ ਜਿਹੜੇ ਜੀ ਇਹ ਇਨਾਂ ਨੇ ਇੱਕ ਐਕਟਿਵਤਾ ਉਥੋਂ ਜਲੰਧਰੋਂ ਕੀਤੀ ਸੀ ਜੀ ਬੱਸ ਸਟੈਂਡ ਦੇ ਲਾਗੇੋਂ ਚੋਰੀ ਔਰ ਇਹ ਜਿਹੜੇ ਚੋਰੀ ਵਾਈਕਲ ਜਿਹੜੇ ਨੇ ਉਹ ਜ਼ਿਆਦਾਤਰ ਇਨਾਂ ਨੇ ਜਲੰਧਰ ਦੇ ਏਰੀਆ ਚੋਂ ਜਲੰਧਰ ਕਮਿਸ਼ਨਰੇਟ ਦੇ ਏਰੀਆ ਚੋਂ ਚੋਰੀ ਕੀਤੇ ਸਰ ਜਦੋਂ ਇਹ ਲੁੱਟਖੋ ਕਰਦੇ ਸੀਗੇ ਉਦੋਂ ਇਹ ਹਥਿਆਰ ਵਗੈਰਾ ਵੀ ਕਰਦੇ ਸੀ ਯੂਜ਼ ਅ ਜਿਹੜਾ ਆ ਵਾਲੀ ਸਾਡੀ ਇਹ ਜਿਹੜੀ ਵਾਰਦਾਤ ਇਹਦੇ ਵਿੱਚ ਤਾਂ ਹਥਿਆਰ ਨਹੀਂ ਯੂਜ਼ ਕੀਤਾ ਜਸਟ ਨੇ ਸਿੰਪਲ ਕੀਤੀ ਹੈ ਸਟ੍ਰੀਟਿੰਗ ਬਟ ਬਾਕੀ ਦੇਲੇ ਦੂਜੇ ਹੈਗੇ ਉਹਦੇ ਵਿੱਚ ਇਨ ਉਹ ਯੂਜ਼ ਕੀਤੇ ਸੀਗੇ ਉਹ ਸਾਰਾ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਸਾਡੀ ਪਾਰਟ ਆਫ ਇਨਵੈਸਟੀਗੇਸ਼ਨ ਕੋਈ ਹਥਿਆਰ ਵਗੈਰਾ ਬਰਾਮਦ ਵੀ ਮਿਲਿਆ ਕੋਈ ਹੋਰ ਇਹਨਾਂ ਦੇ ਕੋਈ ਨਾ ਕੋਈ ਨਸ਼ੇ ਦਾ ਹਜੇ ਤੱਕ ਐਜ਼ ਆਫ ਨਾਉ ਤੇ ਕੋਈ ਹਜੇ ਆਈ ਨਹੀਂ ਗੱਲ ਸਾਨੂੰ ਸਾਹਮਣੇ ਵੀ ਨਸ਼ੇ ਵਾਲੀ ਜਾਂ ਕਿੱਦਾਂ ਦੀ ਬਟ ਉਹਦੇ ਬਾਰੇ ਵੀ ਸਾਰਾ ਸਾਰਾ ਡੂਰਿੰਗ ਇਨਵੈਸਟੀਗੇਸ਼ਨ ਕੀ ਹੋਏਗਾ ਸਰ ਲੁੱਟ ਖੋਣ ਤੋਂ ਲੁੱਟ ਲੂਟਾ ਖੋਣ ਤੋਂ ਬਾਅਦ ਇਹ ਅਪਰਾਧੀ ਕਿਸੇ ਖਾਸ ਡੀਲਰ ਨੂੰ ਵੇਚਦੇ ਨੇ ਨਹੀਂ ਇਹ ਜਿਹਨਾਂ ਦੇ ਜਿਹੜੇ ਹਜੇ ਫੋਨ ਹੈਗੇ ਆ ਇਹ ਤਾਂ ਅ ਆਪਣੇ ਏਰੀਆ ਕਬੂਤਲੇ ਦੇ ਏਰੀਏ ਦੇ ਵਿੱਚ ਇਹਨਾਂ ਨੇ ਵੈਸੇ ਹੀ ਹਜੇ ਰੱਖੇ ਸੀ ਗੈਰ ਹਜੇ ਤਿਆਰੀ ਸੀ ਵੇਚਣ ਵੁਚਣ ਦੀ ਬਟ ਹਜੇ ਜਿਹੜਾ ਮੈਂ ਹਜੇ ਅਸੀਂ ਕਿਸੇ ਜਿਹੜੇ ਇਹਨਾਂ ਨੇ ਕੋਈ ਹੋਰ ਕਿਤੇ ਵਿੱਚ ਹੋਣਗੇ ਉਸ ਬਾਰੇ ਵੀ ਤਤਕਸ਼ ਕੀਤੀ ਜਾਏਗੀ ਸਰ ਇਹਨਾਂ ਨੂੰ ਕਾਬੂ ਕਿਸ ਤਰ੍ਹਾਂ ਕੀਤਾ ਗਿਆ ਕਾਬੂ ਜੀ ਨਾਕਾ ਲਾਇਆ ਸੀਗਾ ਆਪਣੇ ਅ ਬਿੰਡਲ ਚੱਕ ਬਿੰਡਲ ਪੈਂਟ ਦੇ ਵਿੱਚ ਤੇ ਉੱਥੇ ਡੂਰਿੰਗ ਨਾਕਾਬੰਦੀ ਜਿਹੜੇ ਬੰਦੇ ਜਿਹੜੇ ਕਾਬੂ ਕੀਤੇ ਗਏ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਨੇ ਨਾਜੀ ਜੀ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਕੇਸ ਜਿਹੜਾ ਕੀਤਾ ਜਿਹੜਾ ਸੀਗਾ ਇਹਨਾਂ ਦੇ ਉਹਦੇ ਚ ਇਹਨੂੰ ਰਜਿਸਟਰ ਪਾਈ ਗਈ ਹੈ ਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅੱਗੇ ਉਹ ਜਿਹੜਾ ਇਹਨਾਂ ਦੇ ਨਾਲ ਹੋਰ ਨੁਵਾਈ ਨਾ ਪੁੱਛਗਿਸ਼ ਕੀਤੀ ਜਾਏਗੀ ਵੀ ਹੋਰ ਕੋਈ ਮੋਬਾਈਲ ਜਾਂ ਮੋਟਰਸਾਈਕਲ ਜਾਂ ਹੋਰ ਜਿਹੜੇ ਇਹਨਾਂ ਨੇ ਕੋਈ ਕ੍ਰਾਈਮ ਕੀਤੇ ਜਾਂ ਕੋਈ ਹੋਰ ਨਾਲ ਕੋਈ ਅਸੋਸੀਏਟ ਹੈਗਾ ਉਹਨਾਂ ਬਾਰੇ ਪਤਾ ਚੱਲ ਸਕੀਦਾ ਹੈ